ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ Punjab Weather ਤੇ ਸਵਾਗਤ ਹੈ ਤੁਹਾਡਾ ਸਭ ਦਾ। ਮੌਸਮ ਦੀ ਗੱਲ ਕਰਦੇ ਹਾਂ ਅੱਜ ਦੀ ਇਸ ਵੀਡੀਓ ਦੇ ਵਿੱਚ ਕਿ ਮੌਸਮ ਪੰਦਰਾਂ ਜੁਲਾਈ ਨੂੰ ਅੱਜ ਸਵੇਰ ਤੋਂ ਲੈ ਕੇ ਸ਼ਾਮ ਤੱਕ ਪੰਜਾਬ ਦਾ ਕਿਵੇਂ ਦਾ ਰਹੇਗਾ, ਕੀ ਮੌਸਮੀ ਗਤੀਵਿਧੀਆਂ ਦੇਖਣ ਨੂੰ ਮਿਲ ਸਕਦੀਆਂ ਨੇ ਅੱਜ ਦਿਨ ਦੇ ਵੇਲੇ। ਸੋ ਪਹਿਲਾਂ ਤਾਜ਼ਾ ਸੈਟਲਾਈਟ ਤਸਵੀਰ ਦੇਖ ਰਹੇ ਹਾਂ। ਮੌਸਮ ਫਿਲਹਾਲ ਸਾਫ਼ ਤੇ ਖੁਸ਼ਕ ਬਣਿਆ ਹੋਇਆ, ਸਵੇਰ ਦੇ ਵੇਲੇ ਤੋਂ ਧੁੱਪ ਲੱਗੇਗੀ। ਬੱਦਲਵਾਈ ਲਗਭਗ ਨਾ ਮਾਤਰ ਹਲਕੀ ਫੁਲਕੀ ਪੂਰਬੀ ਖੇਤਰਾਂ ਵਿੱਚ ਰਹਿ ਸਕਦੀ ਹੈ ਤੇ ਦਿਨ ਦੇ ਵੇਲੇ ਟੈਂਪਰੇਚਰ ਥੋੜ੍ਹੇ ਜਿਹਾ ਅੱਜ ਹਾਈ ਰਹਿਣਗੇ, ਪਿਛਲੇ ਦਿਨਾਂ ਦੇ ਮੁਕਾਬਲੇ ਸੈਂਤੀ ਤੋਂ ਅਠੱਤੀ ਡਿਗਰੀ ਤੱਕ ਤਾਪਮਾਨ ਪਹੁੰਚੇਗਾ। ਸਵੇਰ ਦੇ ਪਹਿਲੇ ਘੰਟਿਆਂ ਤੋਂ ਹੀ ਗਰਮੀ ਅਤੇ ਹੁਮਸ ਜ਼ਿਆਦਾ ਪਰੇਸ਼ਾਨ ਕਰੇਗੀ, ਕਿਉਂਕਿ ਪਿਛਲੇ ਲਗਭਗ ਕੁਝ ਦਿਨਾਂ ਤੋਂ ਮੌਸਮ ਸਾਫ਼ ਹੈ, ਨਮੀ ਵਧੀ ਹੋਈ ਹੈ, ਟੈਂਪਰੇਚਰ ਵੀ ਵੱਧ ਰਹੇ ਨੇ। ਸੋ ਜਿਹਦੇ ਚੱਲਦੇ ਗਰਮੀ ਅਤੇ ਹੁਮਸ ਦਾ ਜ਼ੋਰ ਅੱਜ ਵੀ ਜ਼ਿਆਦਾਤਰ ਦੇ ਹਿੱਸਿਆਂ ਦੇ ਵਿੱਚ ਦੇਖਣ ਨੂੰ ਮਿਲੂਗਾ, ਪਰ ਥੋੜ੍ਹਾ ਬਹੁਤ ਹਵਾਵਾਂ ਵਗਣ ਕਰਕੇ ਥੋੜ੍ਹੀ ਬਹੁਤ ਰਾਹਤ ਆ ਜਿਹੜੀ ਹੁਮਸ ਤੋਂ ਮਿਲੇਗੀ ਕੁਝ ਖੇਤਰਾਂ ਦੇ ਵਿੱਚ। ਤੇ ਉਸ ਤੋਂ ਬਾਅਦ ਹੁਣ ਗੱਲ ਕਰੀਏ ਬੱਦਲਵਾਈ ਮੀਂਹ ਕਣੀ ਦੀ, ਤਾਂ ਫਿਲਹਾਲ ਕੋਈ ਜ਼ਿਆਦਾ ਵੱਡੇ ਚਾਂਸ ਨਹੀਂ ਹਨ ਕਿ ਕਿਸੇ ਇਲਾਕੇ ਦੇ ਵਿੱਚ ਕੋਈ ਮੀਂਹ ਕਣੀ ਦਾ ਮਾਹੌਲ, ਕੋਈ ਬੱਦਲੀ ਹਲਚਲ ਹੋਵੇਗੀ। ਪਰ ਜਿਹੜੇ ਥੋੜ੍ਹੇ ਬਹੁਤ ਪੂਰਬੀ ਹਿੱਸੇ ਨੇ ਪੰਜਾਬ ਦੇ, ਜਿਵੇਂ ਪਟਿਆਲੇ ਤੋਂ ਲੈ ਕੇ ਫਤਿਹਗੜ੍ਹ ਸਾਹਿਬ ਹੋ ਗਿਆ, ਚੰਡੀਗੜ੍ਹ ਮੋਹਾਲੀ ਸਾਈਡ ਦੇ ਇਲਾਕੇ ਹੋ ਗਏ, ਤੇ ਇਹ ਜਿਹੜੇ ਇਲਾਕੇ ਪੈ ਜਾਂਦੇ ਨੇ, ਇਹਨਾਂ ਹਿੱਸਿਆਂ ਦੇ ਵਿੱਚ ਹੋ ਸਕਦਾ ਹੈ ਕਿ ਸਵੇਰ ਤੋਂ ਦੁਪਹਿਰ ਦਰਮਿਆਨ ਥੋੜ੍ਹੀ ਬਹੁਤ ਬੱਦਲਵਾਈ ਆ ਸਕਦੀ ਹੈ, ਹਲਕੇ ਫੁਲਕੇ ਬੱਦਲਾਂ ਦੀ ਹਲਚਲ ਹੋ ਸਕਦੀ ਹੈ। ਤੇ ਕੁਝ ਖਾਸ ਨੇੜਲੇ ਇਲਾਕੇ ਜਿਹੜੇ ਹਰਿਆਣੇ ਅਤੇ ਹਿਮਾਚਲ ਦੇ ਨੇੜਲੇ ਨੇ, ਉਹਨਾਂ ਹਿੱਸਿਆਂ ਵਿੱਚ ਛੋਟੀ ਮੋਟੀਆਂ ਕਾਰਵਾਈਆਂ ਹੋ ਸਕਦੀਆਂ ਨੇ ਸਵੇਰ ਤੋਂ ਲੈ ਕੇ ਦੁਪਹਿਰ ਦੇ ਦਰਮਿਆਨ। ਬਾਕੀ ਹਿੱਸਿਆਂ ਵਿੱਚ ਮੌਸਮ ਜ਼ਿਆਦਾਤਰ ਖੁਸ਼ਕ ਹੈ। ਤੇ ਬਾਕੀ ਹੁਣ ਜਿਵੇਂ ਕਿ ਟੈਂਪਰੇਚਰ ਅੱਜ ਪਿਛਲੇ ਦਿਨ ਦੇ ਮੁਕਾਬਲੇ ਇੱਕ ਜਾਂ ਦੋ ਡਿਗਰੀ ਜ਼ਿਆਦਾ ਰਹੇਗਾ, ਤੇ ਜਿਹਦੇ ਚੱਲਦੇ ਨਮੀ ਬਣੀ ਹੋਈ ਹੈ ਕਾਫੀ ਜ਼ਿਆਦਾ, ਟੈਂਪਰੇਚਰ ਵੀ ਵਧਣਗੇ ਤੇ ਗਰਜ ਚਮਕ ਵਾਲੇ ਬੱਦਲ ਬਣਨ ਦੀ ਜਿਹੜੀ ਸੰਭਾਵਨਾ ਹੈ ਉਹ ਥੋੜ੍ਹੀ ਬਹੁਤ ਬਣਦੀ ਹੋਈ ਨਜ਼ਰ ਆ ਸਕਦੀ ਹੈ ਆਪਾਂ ਨੂੰ ਦੁਪਹਿਰ ਤੋਂ ਲੈ ਕੇ ਰਾਤ ਦੇ ਦਰਮਿਆਨ, ਜਿਹੜੇ ਕਿ ਪੈਚੀ ਰੂਪ ਵਿੱਚ ਮੌਸਮੀ ਹਲਚਲ ਹੈ। ਕੁਝ ਹਿੱਸਿਆਂ ਵਿੱਚ ਗਰਜ ਚਮਕ ਵਾਲੇ ਛੋਟੇ-ਮੋਟੇ ਬੱਦਲ ਬਣ ਸਕਦੇ ਨੇ, ਜਿਨ੍ਹਾਂ ਨਾਲ ਪੰਜਾਬ ਦੇ ਕਈ ਹਿੱਸਿਆਂ ਵਿੱਚ ਆਪਾਂ ਨੂੰ ਮੀਂਹ ਕਣੀ ਦਾ ਮਾਹੌਲ ਜਾਂ ਫਿਰ ਹਨੇਰ ਥੋੜ੍ਹਾ ਬਹੁਤ ਚੱਲ ਸਕਦੀ ਹੈ, ਹਨੇਰੀ ਚੱਲ ਸਕਦੀ ਹੈ, ਤੇਜ਼ ਮੀਂਹ ਦੇ ਛਰਾਟੇ ਕੁਝ ਪੰਦਰਾਂ ਵੀਹ ਮਿੰਟ ਦੇ ਛੋਟੇ-ਮੋਟੇ ਸਪੈਲ ਜਿਹੇ ਲੱਗਣ ਦੀ ਸੰਭਾਵਨਾ ਬਣ ਸਕਦੀ ਹੈ, ਜਿਹਦੇ ਚਾਂਸ ਵੀਹ ਪੱਚੀ ਕੁ ਪਰਸੈਂਟ ਨਜ਼ਰ ਆ ਰਹੇ ਨੇ, ਪਰ ਜ਼ਿਆਦਾ ਚਾਂਸ ਨਹੀਂ ਹਨ। ਇਹ ਵੀ ਸੰਭਾਵਨਾ ਇਸ ਕਰਕੇ ਬਣ ਰਹੀ ਹੈ ਕਿਉਂਕਿ ਨਮੀ ਜ਼ਿਆਦਾ ਬਣੀ ਹੋਈ ਹੈ, ਟੈਂਪਰੇਚਰ ਵੱਧ ਰਹੇ ਨੇ, ਸੋ ਅਜਿਹੇ ਦੇ ਵਿੱਚ ਜਿਹੜੇ ਗਰਜ ਚਮਕ ਵਾਲੇ ਨੀਵੇਂ ਬੱਦਲ ਹੁੰਦੇ ਨੇ ਉਹ ਬਣਨ ਦੀ ਸੰਭਾਵਨਾ ਥੋੜ੍ਹੀ ਜਿਹੀ ਵੱਧ ਜਾਂਦੀ ਹੈ। ਬਾਕੀ ਦੁਪਹਿਰ ਸ਼ਾਮ ਜੇਕਰ ਕੋਈ ਅਜਿਹੀ ਅਪਡੇਟ ਆਉਂਦੀ ਵੀ ਹੈ ਤਾਂ ਉਹ ਵੀ ਸਮੇਂ ਤੋਂ ਪਹਿਲਾਂ ਤੁਹਾਡੇ ਤੱਕ ਅਪਡੇਟ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ। ਸੋ ਚੈਨਲ Punjab Weather ਨਾਲ ਬਣੇ ਰਹੋ।